ਕਿ ਮੈਂ ਤੁਹਾਨੂੰ ਦੱਸ ਸਕਾਂ। ਤੁਸੀਂ ਕਮੈਂਟਾਂ 'ਚ ਬਾਬੇ ਦੀ, ਮੈਂ ਜਿਹੜੇ ਬਾਬੇ ਦੀ ਵੀਡੀਓ ਪਾਉਂਦੀ ਹਾਂ, ਉਹਨਾਂ 'ਚ ਗਾਲਾਂ ਕੱਢਦੇ ਹੋ, ਕਿਉਂ? ਕਿਉਂ ਕੱਢਦੇ ਹੋ ਗਾਲਾਂ? ਬਾਬੇ ਜੀ ਦਾ ਪਾਠ ਚੱਲ ਰਿਹਾ ਹੈ, ਵਾਹਿਗੁਰੂ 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 ਬੋਲ ਰਹੇ ਆ, ਔਰ ਤੂੰ ਤੁਸੀਂ ਉਹਨੂੰ ਕਹਿੰਦੇ ਹੋ ਕਿ ਆਹ ਪਾਠ ਕਰ ਰਹੇ ਨੇ ਜਾਂ ਗਾਲਾਂ ਕੱਢ ਰਹੇ ਨੇ। ਤੁਹਾਨੂੰ ਨਹੀਂ ਪਤਾ ਪਾਠ ਕਰ ਰਹੇ ਆ ਕਿ ਗਾਲਾਂ ਕੱਢ ਰਹੇ ਆ? ਪਾਠ ਕਰ ਰਹੇ ਆ। ਕਿਉਂ ਇਹੋ ਜਿਹੇ ਕਮੈਂਟ ਕਰਦੇ ਹੋ? ਫਿਰ ਤੁਸੀਂ ਤੁਸੀਂ ਸਾਰੇ ਸਾਨੂੰ ਕਹਿੰਦੇ ਹੋ ਕਿ ਅਸੀਂ ਵਿਊਜ਼ ਲਈ ਅਸੀਂ ਅਸੀਂ ਵਿਊਜ਼ ਲਈ ਇਹੋ ਜਿਹੀ ਵੀਡੀਓ ਪਾਉਂਦੇ ਹਾਂ। ਅਸੀਂ ਵਿਊਜ਼ ਲਈ ਪਾਉਂਦੇ ਹਾਂ? ਅਸੀਂ ਪਾਉਂਦੇ ਹਾਂ ਬਾਬ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਬਾਬੇ ਨਾਲ ਜੁੜ ਸਕੀਏ, ਠੀਕ ਹੈ। ਅਸੀਂ ਵਿਊਜ਼ ਲਈ ਵੀ ਪਾਉਂਦੇ ਹਾਂ, ਪਰ ਅਸੀਂ ਗਾਲਾਂ ਤਾਂ ਨਹੀਂ ਕੱਢਦੇ। ਤੁਸੀਂ ਤਾਂ ਗਾਲਾਂ ਹੀ ਕੱਢਦੇ ਹੋ, ਇੱਕ ਦੂਜੇ ਨਾਲ ਲੜ ਲੜਨ ਪੈ ਜਾਂਦੇ ਹੋ। ਕਿਹੋ ਜਿਹੇ ਮੈਸੇਜ, ਕਿਹੋ ਜਿਹੀ ਕਰ ਰੱਖੀ ਆ ਆਹ ਉੱਥੇ ਬਾਬੇ ਦਾ ਪਾਠ ਚੱਲ ਰਿਹਾ ਹੈ, ਵਾਹਿਗੁਰੂ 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 ਵਾਹਿਗੁਰੂ, ਔਰ ਤੂੰ ਤੁਸੀਂ ਕਹਿ ਰਹੇ ਹੋ ਕਿ ਉਹ ਪਾਠ ਹੈਗਾ ਕਿ ਬਾਬੇ ਨੂੰ ਗਾਲਾਂ ਕੱਢ ਰਹੇ ਆ। ਤੁਹਾਨੂੰ ਨਹੀਂ ਪਤਾ ਬਾਬੇ ਨੂੰ ਪਾਠ ਪਾਠ ਕਰ ਰਹੇ ਕਿ ਗਾਲਾਂ ਕੱਢ ਰਹੇ ਆ? ਕਿਉਂ ਕਰਦੇ ਹੋ ਇਹੋ ਜਿਹੇ ਕਮੈਂਟ? ਮੈਨੂੰ ਨਾ ਤਾਂ ਇਹੋ ਜਿਹੇ ਕਮੈਂਟਾਂ ਦੀ ਲੋੜ ਹੈਗੀ ਆ, ਨਾ ਮੈਨੂੰ ਇਹੋ ਜਿਹੇ ਵਿਊਜ਼ਾਂ ਦੀ ਲੋੜ ਹੈਗੀ ਆ। ਬੇਸ਼ੱਕ ਮੈਨੂੰ ਅਨਸਬਸਕ੍ਰਾਈਬ ਕਰ ਦਿਓ, ਮੈਨੂੰ ਕੋਈ ਜ਼ਰੂਰਤ ਨਹੀਂ ਹੈਗੀ ਕਿ ਕਿ ਇਹੋ ਜਿਹੇ ਲੋਕ ਮੇ ਮੈਨੂੰ ਸਬਸਕ੍ਰਾਈਬ ਕਰਨ ਜਿਹੜੇ ਬਾਬੇ ਦੀ ਵੀਡੀਓ ਵੀਡੀਓ ਵਿੱਚ ਗਾਲਾਂ ਕੱਢ ਰਹੇ ਆ, ਠੀਕ ਹੈ। ਮੈਨੂੰ ਕੋਈ ਜ਼ਰੂਰਤ ਨਹੀਂ ਹੈਗੀ ਮੈਨੂੰ ਸਬਸਕ੍ਰਾਈਬ ਕਰਨ ਦੀ, ਮੈਨੂੰ ਅਨਸਬਸਕ੍ਰਾਈਬ ਕਰ ਦਿਓ। ਮੈਨੂੰ ਨਹੀਂ ਚਾਹੀਦੇ ਇਹੋ ਇਹੋ ਜਿਹੇ ਵਿਊਜ਼ ਜਿਹੜੇ ਬਾਬੇ ਦੀ ਵੀਡੀਓ ਨੂੰ ਵੀ ਨਾ ਛੱਡਦੇ ਹੋਣ। ਠੀਕ ਹੈ, ਅਸੀਂ ਇੰਨਾ ਪਾਠ ਪੂਜਾ ਮਤਲਬ ਇੰਨਾ ਪਾ ਉਹ ਨਹੀਂ ਕਰ ਸਕਦੇ, ਪਰ ਅਸੀਂ ਕਿਸੇ ਨੂੰ ਗਾਲਾਂ ਨਹੀਂ ਕੱਢਦੇ, ਠੀਕ ਹੈ। ਕੋਈ ਵੀ ਹੈਗਾ, ਕੋਈ ਵੀ ਧਰਮ ਹੈਗਾ, ਕੁਛ ਵੀ ਹੈਗਾ, ਗਾਲ ਕੱਢਣੇ ਦਾ ਹੱਕ ਕਿਸੇ ਨੂੰ ਵੀ ਨਹੀਂ ਹੈਗਾ, ਠੀਕ ਹੈ। ਇਸ ਲਈ ਮੇਰੇ ਕਮੈਂਟਾਂ 'ਚ ਅਗਰ ਕਿਸੇ ਨੇ ਕਿਸੇ ਨੂੰ ਗਾਲ ਕੱਢੀ, ਠੀਕ ਹੈ, ਤਾਂ ਮੈਂ ਮੈਂ ਉਹਨੂੰ ਨਾ ਰਿਮੂਵ ਕਰ ਦਾਂਗੀ, ਠੀਕ ਹੈ। ਤੁਸੀਂ ਆਹ ਤਾਂ ਦੇਖੋ ਵੀ ਵੀਡੀਓ ਕਿ ਕਿਹੋ ਜਿਹੀ ਆ, ਬਾਬੇ ਦੀ ਵੀਡੀਓ ਆ, ਬਾਬੇ ਦੇ ਮਤਲਬ ਕੀ ਆ। ਚਲੋ ਠੀਕ ਆ, ਮੇਰਾ ਪਹਿਲਾਂ ਮਤਲਬ ਕੋਈ ਹੋਰ ਚੈਨਲ ਹੋਵੇ, ਤੁਸੀਂ ਆਪਸ 'ਚ ਲੜਦੇ ਰਹੋ, ਜੋ ਮਰਜ਼ੀ ਕਰਦੇ ਰਹੋ, ਪਰ ਅੱਜ ਤੋਂ ਬਾਅਦ ਮੇਰੇ ਮੇਰੇ ਨਾਲ ਜੁੜਨਾ ਤਾਂ ਫਿਰ ਮੇਰੀ ਮੇਰੇ ਉਹਦੇ ਵਿੱਚ ਗਾਲ ਨਹੀਂ ਕੱਢਣੀ, ਠੀਕ ਹੈ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।